ਰੈਡੀ। ਭਾਰਤ ਵਿੱਚ ਪਾਰਸੀ ਸਮਾਜ ਗਿਣਤੀ ਪੱਖੋਂ ਬੇਹੱਦ ਛੋਟਾ ਹੈ, ਪਰ ਇਸ ਸਮਾਜ ਵੱਲੋਂ ਭਾਰਤ ਦੀ ਤਰੱਕੀ ਅਤੇ ਰਾਸ਼ਟਰੀ ਨਿਰਮਾਣ ਦੇ ਖੇਤਰ ਵਿੱਚ ਪਾਇਆ ਗਿਆ ਯੋਗਦਾਨ ਬੇਮਿਸਾਲ ਹੈ। ਡੰਡੀ। ਭਾਰਤ ਵਿੱਚ ਮਹਾਰਾਸ਼ਟਰ ਦੇ ਮੁੰਬਈ ਸ਼ਹਿਰ ਅਤੇ ਗੁਜਰਾਤ ਦੇ ਕੁਝ ਹਿੱਸਿਆਂ ਵਿੱਚ ਰਹਿ ਰਹੇ ਪਾਰਸੀ ਲੋਕ ਅੱਠਵੀਂ ਸਦੀ ਤੋਂ ਦਸਵੀਂ ਸਦੀ ਦਰਮਿਆਨ ਈਰਾਨ ਤੋਂ ਭਾਰਤ ਉਦੋਂ ਆਏ ਸਨ, ਜਦੋਂ ਈਰਾਨ ਉੱਪਰ ਅਰਬ ਲੋਕਾਂ ਦਾ ਕਬਜ਼ਾ ਹੋ ਗਿਆ ਸੀ। ਡੰਡੀ। ਪਾਰਸੀ ਰੀਤੀ ਰਿਵਾਜਾਂ ਵਿੱਚੋਂ ਇੱਕ ਰਸਮ ਅਜਿਹੀ ਹੈ, ਜਿਸ ਵਿੱਚ ਇਨਸਾਨ ਦੇ ਮਰਨ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਨੂੰ ਦਖਮਾ ਨਾਂ ਦੇ ਇੱਕ ਗੋਲ ਮੀਨਾਰ ਵਿੱਚ ਪੰਛੀਆਂ ਅਤੇ ਖਾਸ ਕਰਕੇ ਗਿਰਝਾਂ ਦੇ ਖਾਣ ਲਈ ਰੱਖ ਦਿੱਤਾ ਜਾਂਦਾ ਹੈ। ਡੰਡੀ। ਉਹਨਾਂ ਵੱਲੋਂ ਅਜਿਹਾ ਕਰਨ ਦਾ ਮਕਸਦ ਇਹ ਹੈ ਕਿ ਹਵਾ, ਪਾਣੀ ਅਤੇ ਮਿੱਟੀ ਜਿਹੇ ਕੁਦਰਤੀ ਸਾਧਨਾਂ ਨੂੰ ਜੀਵ ਦੀ ਮ੍ਰਿਤਕ ਦੇਹ ਦੁਆਰਾ ਇਹਨਾਂ ਵਿੱਚ ਫੈਲਾਈ ਜਾਂਦੀ ਗੰਦਗੀ ਤੋਂ ਬਚਾਇਆ ਜਾ ਸਕੇ। ਡੰਡੀ। ਦਖਮਾ, ਜਿਸ ਨੂੰ ਟਾਵਰ ਆਫ ਸਾਇਲੈਂਸ ਭਾਵ ਸ਼ਾਂਤੀ ਦਾ ਮੀਨਾਰ ਵੀ ਕਿਹਾ ਜਾਂਦਾ ਹੈ, ਅਸਲ ਵਿੱਚ ਇੱਟਾਂ ਜਾਂ ਪੱਥਰਾਂ ਤੋਂ ਬਣਿਆ ਗੋਲ ਆਕਾਰ ਦਾ ਮੀਨਾਰ ਹੁੰਦਾ ਹੈ। ਡੰਡੀ। ਤਕਰੀਬਨ ਅੱਠ ਮੀਟਰ ਉੱਚੇ ਇਸ ਮੀਨਾਰ ਨੂੰ ਭੀੜ ਭੜੱਕੇ ਵਾਲੀ ਥਾਂ ਤੋਂ ਦੂਰ ਕਿਸੇ ਪਹਾੜੀ ਉੱਤੇ ਜਾਂ ਜਾਂ ਕਿਸੇ ਉੱਚੀ ਜਗ੍ਹਾ ਉੱਤੇ ਬਣਾਇਆ ਜਾਂਦਾ ਹੈ। ਡੰਡੀ। ਮੀਨਾਰ ਦੀ ਗੋਲ ਛੱਤ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਕੇ ਉਸ ਦੇ ਤਿੰਨ ਗੋਲ ਖਾਨੇ ਬਣਾਏ ਜਾਂਦੇ ਹਨ। ਡੰਡੀ। ਸਭ ਤੋਂ ਬਾਹਰਲਾ ਹਿੱਸਾ ਮਰਦਾਂ ਦੀਆਂ ਮ੍ਰਿਤਕ ਦੇਹਾਂ ਰੈਡੀ, ਵਿਚਕਾਰਲਾ ਹਿੱਸਾ ਮਹਿਲਾਵਾਂ ਅਤੇ ਸਭ ਤੋਂ ਅੰਦਰਲਾ ਗੋਲ ਹਿੱਸਾ ਬੱਚਿਆਂ ਦੀਆਂ ਮ੍ਰਿਤਕ ਦੇਹਾਂ ਦੇ ਰੱਖਣ ਲਈ ਬਣਾਇਆ ਜਾਂਦਾ ਹੈ। ਡੰਡੀ। ਮ੍ਰਿਤਕ ਦੇਹਾਂ ਇਹਨਾਂ ਉੱਤੇ ਰੱਖੇ ਜਾਣ ਤੋਂ ਬਾਅਦ ਅਗਲੇ ਕੁਝ ਹੀ ਦਿਨਾਂ ਵਿੱਚ ਗਿਰਝਾਂ ਜਾਂ ਹੋਰ ਲਾਸ਼ ਖਾਣ ਵਾਲੇ ਜੀਵਾਂ ਵੱਲੋਂ ਇਹਨਾਂ ਦਾ ਮਾਸ ਖਾ ਲਿਆ ਜਾਂਦਾ ਹੈ ਡੰਡੀ। ਬਾਕੀ ਬਚੀਆਂ ਹੱਡੀਆਂ ਹੌਲੀ-ਹੌਲੀ ਭੁਰ ਕੇ ਦਖਮਾ ਦੇ ਗੋਲ ਕੇਂਦਰ ਵਿੱਚ ਆ ਜਾਂਦੀਆਂ ਹਨ ਡੰਡੀ। ਉਹਨਾਂ ਦੇ ਗਲਣ-ਸੜਨ ਤੋਂ ਬਾਅਦ ਬਚੇ-ਖੁਚੇ ਪਦਾਰਥ ਨੂੰ ਰੇਤ ਅਤੇ ਕੋਲੇ ਦੇ ਬਣੇ ਫਿਲਟਰ ਭਾਵ ਛਾਨਣੇ ਵਿੱਚੋਂ ਲੰਘਾ ਕੇ ਉਸ ਦੇ ਅਵਸ਼ੇਸ਼ ਸਮੁੰਦਰ ਜਾਂ ਦਰਿਆ ਦੇ ਪਾਣੀ ਵਿੱਚ ਸੁੱਟ ਦਿੱਤੇ ਜਾਂਦੇ ਹਨ ਡੰਡੀ। ਇਸ ਸਾਰੀ ਪ੍ਰਕਿਰਿਆ ਦਾ ਮਕਸਦ ਮ੍ਰਿਤਕ ਸਰੀਰ ਤੋਂ ਚੌਗਿਰਦੇ ਨੂੰ ਹੋਣ ਵਾਲੇ ਨੁਕਸਾਨ ਨੂੰ ਘੱਟ ਤੋਂ ਘੱਟ ਕਰਨਾ ਹੈ ਡੰਡੀ। ਪਾਰਸੀ ਸਮਾਜ ਵੱਲੋਂ ਅਪਣਾਏ ਜਾਂਦੇ ਇਸ ਕੁਦਰਤ ਪੱਖੀ ਤਰੀਕੇ ਨੂੰ ਇੱਕ ਵੱਡੀ ਚੁਣੌਤੀ ਦਾ ਸਾਹਮਣਾ ਉਦੋਂ ਕਰਨਾ ਪਿਆ ਜਦੋਂ ਤਕਰੀਬਨ ਤੀਹ ਸਾਲ ਪਹਿਲਾਂ ਭਾਰਤੀ ਉਪ-ਮਹਾਂਦੀਪ ਖਿੱਤੇ ਵਿੱਚ ਗਿਰਝਾਂ, ਚੀਲਾਂ ਅਤੇ ਅਜਿਹੇ ਹੋਰ ਮਾਸਖੋਰੇ ਪੰਛੀਆਂ ਦੀ ਗਿਣਤੀ ਤੇਜ਼ੀ ਨਾਲ ਘਟਣ ਲੱਗੀ ਡੰਡੀ। ਵਿਗਿਆਨੀਆਂ ਵੱਲੋਂ ਇਸ ਦੇ ਕਾਰਨਾਂ ਦਾ ਉੱਤਰ ਦਿੰਦਿਆਂ ਸਮਝਾਇਆ ਗਿਆ ਕਿ ਪਸ਼ੂਆਂ ਦੀਆਂ ਬਿਮਾਰੀਆਂ ਠੀਕ ਕਰਨ ਲਈ ਵਰਤੀ ਜਾਂਦੀ ਦਵਾਈ ਡਾਈਕਲੋਫੀਨੇਕ ਅਤੇ ਕੀੜੇਮਾਰ ਦਵਾਈ ਡੀ ਡੀ ਟੀ ਦੀ ਵਰਤੋਂ ਕਾਰਨ ਮਾਸਖੋਰੇ ਪੰਛੀਆਂ ਦੀ ਗਿਣਤੀ ਪਚਾਨਵੇਂ ਫੀਸਦੀ ਤੱਕ ਘਟ ਗਈ ਸੀ ਡੰਡੀ। ਗਿਰਝਾਂ, ਜਿਨ੍ਹਾਂ ਨੂੰ ਕਿਸੇ ਸਮੇਂ ਅਸ਼ੁਭ ਮੰਨਿਆ ਜਾਂਦਾ ਸੀ, ਦੇ ਖ਼ਤਮ ਹੋਣ ਮਗਰੋਂ।